ਇਹ ਜਿਹੜੀ ਐਕਸੀਡੈਂਟ ਹੋਇਆ ਵਾ, ਤੁਹਾਡਾ ਕੀ ਸੀਗਾ ਕੀ?
ਹਾਂਜੀ, ਹਾਂਜੀ। ਮਤਲਬ ਅਸੀਂ ਰਾਤ ਨੂੰ 1:30 ਵਜੇ ਅਸੀਂ ਪੁਲ ਚੜ੍ਹਨ ਡਏ ਹਾਂ ਤੇ ਪੰਜ ਗੱਡੀਆਂ ਦੇ, ਤਿੰਨ ਗੱਡੀਆਂ ਦੇ ਵਿਚਕਾਰ ਮੈਂ ਫਸ ਗਿਆ ਹਾਂ। ਤਿੰਨ ਗੱਡੀਆਂ ਦੇ ਵਿਚਕਾਰ, ਦੋ ਗੱਡੀਆਂ ਪਿੱਛੇ ਸੀ ਤੇ ਤਿੰਨ ਅਗਾੜੀ ਸੀ, ਤਿੰਨ ਗੱਡੀਆਂ ਪਿੱਛੇ ਸੀ। ਤੇ ਉਹਨਾਂ ਕਰਕੇ ਫਿਰ ਯਕਦਮ ਇੱਕ ਦੂਜਾ ਧੱਕੇ ਨਾਲ ਹੀ ਚੜ੍ਹਾਈ ਗਏ, ਚੜ੍ਹਾਈ ਗਏ, ਚੜ੍ਹਾਈ ਗਏ। ਮੁੜ ਕੇ ਫਿਰ ਗੱਡੀਆਂ ਨਹੀਂ ਚੜ੍ਹੀਆਂ ਤੇ ਵਾਪਸ ਆ ਗਈਆਂ ਤੇ ਉਹ ਗੱਡੀ ਅਗਲਾ ਪਿੱਛੇ ਹੱਥ ਮਾਰੀ ਜਾਂਦਾ ਸੀ, ਹੱਥ ਮਾਰਨਾ ਹੀ ਪਿੱਛੇ ਉਹ ਰਸਤਾ ਬਲੌਕ ਹੋ ਗਿਆ। ਰਸਤਾ ਬਲੌਕ ਨਾਲ ਫਿਰ ਗੱਡੀਆਂ, ਫਿਰ ਮੇਰੀ ਗੱਡੀ ਉੱਤੇ ਚੜ੍ਹ ਗਈ ਗੱਡੀ।
ਜੇ ਕਹਿਣ ਦੇ ਜੀ ਕਿ ਗੱਡੀ ਇਹਨਾਂ ਦੀ ਖਰਾਬ ਹੋਈ ਸੀਗੀ ਉਸ
ਅਗਲੀ ਗੱਡੀ ਖਰਾਬ ਹੋਈ, ਅਗਲੀ ਗੱਡੀ, ਪੰਜ ਗੱਡੀਆਂ, ਇੱਕ ਅੱਗੇ ਗੱਡੀ ਖਰਾਬ ਹੋਈ, ਉਹਦੀ ਵਜ੍ਹਾ ਨਾਲ ਫਿਰ ਕੰਮ ਥੋੜ੍ਹਾ ਜਿਹਾ ਮੁਸ਼ਕਲ ਹੋਇਆ। ਉਹਨੂੰ ਪਤਾ ਵੀ ਡਰਾਈਵਰ ਨੂੰ ਨਹੀਂ ਪਤਾ ਲੱਗਾ ਵੀ ਅਗਲੀ ਗੱਡੀ ਖਰਾਬ ਹੋਈ, ਉਹਨੇ ਕਿਹਾ ਸਮਝਿਆ ਚੜ੍ਹਨ ਡਈ ਆ, ਨਹੀਂ ਚੜ੍ਹਨ ਦੀ ਨਹੀਂ, ਉਹਨੂੰ ਭੁਲੇਖਾ ਪੈ ਗਿਆ ਸੀ।
ਤੁਹਾਡੇ ਕਿਸੇ ਤਰ੍ਹਾਂ ਦੀ ਕੋਈ ਸੱਟ ਫੇਟ ਜਾਂ ਕੋਈ ਤੁਹਾਡੇ
ਮਤਲਬ ਝੀਟਾਂ ਝੂਟਾਂ ਆਈਆਂ, ਮਤਲਬ ਹੈ ਤੇ ਇਕੱਲਾ ਸੀ।
ਇਕੱਲੇ ਸੀਗੇ?
ਤਿੰਨ ਬੰਦਿਆਂ ਮੈਨੂੰ ਕੱਢਿਆ ਬੜੇ ਧੱਕੇ ਨਾਲ।
ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ
ਦੇਖੋ ਜੀ, ਇਹਦੇ ਫੈਸਲਾ ਹੋ ਗਿਆ ਭਰਾਵਾਂ ਵੱਲੋਂ ਤੇ ਵੀ ਜੋ ਤੁਹਾਡਾ ਨੁਕਸਾਨ ਹੋਇਆ, ਅਸੀਂ ਹਰਜਾਨਾ ਭਰਨ ਨੂੰ ਤਿਆਰ ਹੈਗੇ ਆਂ ਤੇ ਅਸੀਂ ਨਹੀਂ ਗਾਂਹ ਗੱਲ ਕਰਦੇ ਨੁਕਸਾਨ।
ਤੁਹਾਡਾ ਕਿਹੜਾ ਆਟੋ ਸੀ ਬਾਬਾ ਜੀ?
97 ਦਾ ਪੀਜੀ ਦਾ, 9718 ਪੀਜੀ ਹੋਏ, PG 02 9718 PG.
Sir, ਇਹ ਜਿਹੜਾ ਐਕਸੀਡੈਂਟ ਹੋਇਆ, ਕਿਹੜੀ ਜਗ੍ਹਾ ਹੋਇਆ, ਕਿੱਥੇ ਹੋਇਆ ਤੇ ਕੀ ਕਾਰਨ ਬਣਿਆ ਜੀ?
ਇਹ ਜਿਹੜਾ ਹਾਲਦੀਆ ਤੋਂ ਨਵਾਂ ਪੁਲ ਨੀ ਜਿਹੜਾ ਉਹ ਜਾਂਦਾ ਰੇਲਵੇ ਸਟੇਸ਼ਨ ਨੂੰ, ਉਸ ਜਗ੍ਹਾ ਤੇ ਇਹ ਇੰਸੀਡੈਂਟ ਇਹ ਵਾਲਾ ਹੋਇਆ। ਕੋਈ 2:30 ਵਜੇ ਰਾਤ ਨੂੰ ਹੋਇਆ ਵਾ, ਜੋ ਸਾਨੂੰ ਮੈਸੇਜ ਆਇਆ ਵਾ। ਤੇ ਆਪਾਂ ਹੁਣ ਆ ਕੇ ਤੇ ਇਹ ਦੇਖ ਰਹੇ ਹਾਂ ਕਿ ਇਹਨੂੰ ਇੱਥੋਂ ਕਲੀਅਰ ਕਰਾਇਆ ਜਾਏ, ਕਿਉਂਕਿ ਤਿਉਹਾਰਾਂ ਦੇ ਦਿਨ ਆ, ਇਸ ਕਰਕੇ ਕਿਸੇ ਵੀ ਟਾਈਮ ਇੱਥੇ ਗੱਡੀਆਂ ਦਾ ਲਾਂਘਾ ਜਿਹੜਾ ਉਹ ਵੱਧ ਸਕਦਾ ਵਾ। ਹੁਣ ਆ ਗਏ ਆ, ਦੋਵਾਂ ਪਾਰਟੀਆਂ ਨੂੰ ਥਾਣੇ ਭੇਜ ਦਿੱਤਾ ਵਾ, ਜਿਹੜੀ ਆਟੋ ਵਾਲੀ ਵੀ ਆ, ਜਿਹੜੀ ਟਰੱਕ ਵਾਲੀ ਵੀ ਆ, ਉਹ ਉੱਥੇ ਜਾ ਕੇ ਤੇ ਆਪਣਾ ਕਰ ਲੈਂਦੇ ਆ ਕਲੀਅਰ ਕਿ ਜੋ ਵੀ ਰਾਜ਼ੀਨਾਮਾ ਇਹਨਾਂ ਦਾ ਆਪਸ 'ਚ ਹੈਗਾ ਵਾ, ਉਹ ਦੇਖ ਲੈਂਦੇ ਤੇ ਆਪਾਂ।
ਐਕਸੀਡੈਂਟ ਦਾ ਮੁੱਖ ਕਾਰਨ ਕੀ ਸਰ?
ਮੁੱਖ ਕਾਰਨ ਜੀ ਟਰੱਕ ਦਾ ਖਰਾਬ ਹੋਣਾ। ਟਰੱਕ ਦੀ ਜੋ ਡਰਾਈਵਰ ਦਾ ਕਹਿਣਾ ਵਾ ਕਿ ਸ਼ਾਫਟ ਟੁੱਟ ਗਈ, ਜਿਹਦੇ ਕਰਕੇ ਟਰੱਕ ਉੱਥੋਂ ਨੀਵਾਂ ਵਾਲਾ ਹੈਗਾ ਵਾ। ਦੂਜਾ ਰਾਤ ਦਾ ਟਾਈਮ ਹੈਗਾ ਵਾ ਤੇ ਆਟੋ ਵਾਲਾ ਵੀ ਆਪਣੇ ਆ ਰਿਹਾ ਹੋਣਾ ਵਾ, ਜੋ ਸਾਨੂੰ ਲੱਗਦਾ ਵਾ, ਜੋ ਮੌਕਾ ਦੇਖ ਕੇ ਲੱਗਦਾ ਵਾ ਕਿ ਉਹਨੇ ਟਰੱਕ ਦਾ ਬੈਕ ਆਣਾ ਉਹਨੂੰ ਪਤਾ ਨਹੀਂ ਲੱਗਾ, ਜਿਹਦੇ ਕਰਕੇ ਟਰੱਕ ਤੇ ਆਟੋ ਆਪਸ ਵਿੱਚ ਵੱਜ ਗਏ। ਪਰ ਫੇਰ ਵੀ ਪ੍ਰਮਾਤਮਾ ਦਾ ਸ਼ੁਕਰ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਚਲੋ, ਬਾਕੀ ਹੁਣ ਆਪਾਂ ਇੰਨਾ ਜ਼ਰੂਰ ਧਿਆਨ ਰੱਖਦੇ ਹਾਂ ਕਿ ਜਿਹੜੀ ਇੰਨੀਆਂ ਭਾਰੀ ਵਹੀਕਲ ਆ ਨਾ, ਉਹ ਸਾਰੇ ਜਿੰਨੇ ਵੀ ਟਰਾਂਸਪੋਰਟਰ ਆ, ਉਹਨਾਂ ਨੂੰ ਕਿਹਾ ਜਾਵੇ ਕਿ ਪਹਿਲਾਂ ਚੰਗੀ ਤਰ੍ਹਾਂ ਚੈੱਕ ਕਰਕੇ ਤੇ ਫੇਰ ਹੀ ਤੁਸੀਂ ਰੋਡ ਤੇ ਉਤਾਰੋ।
ਸਰ, ਹੁਣ ਜਿਹੜਾ ਵਾ ਬੰਦੇ ਟ੍ਰੈਫਿਕ ਦਾ ਉਹਨਾਂ ਨਾਲ ਗੱਲ ਕੀਤੀ ਹੈ, ਤੇ ਰਿਪੇਅਰ ਕਰਕੇ ਚਾਲੂ ਕਰਾਈ ਜਾਏਗੀ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਬਸ ਤੁਹਾਡੇ ਸਾਹਮਣੇ ਖੜੇ ਆ, ਟਰੱਕ ਜਿਹੜਾ ਖਰਾਬ ਆ, ਉਹ ਕਰ ਰਹੇ ਆ ਠੀਕ। ਜਦੋਂ ਠੀਕ ਹੋ ਜਾਂਦਾ ਤੇ ਉਸੇ ਟਾਈਮ ਹੀ ਆਪਾਂ ਖੋਲ ਦਿੰਦੇ ਆ ਜਿਹੜਾ ਇੱਥੇ ਬੰਦ ਕੀਤਾ ਵਾ ਰੋਡ, ਨਹੀਂ ਖੋਲ ਦਿੰਦੇ।